ਅੱਜ ਅਸੀਂ ਪਹੁੰਚੇ ਹਾਂ ਬਾਬਾ ਫਰੀਦ ਦੀ ਧਰਤੀ ਫਰੀਦਕੋਟ, ਜਿੱਥੇ ਕਿ ਅਕਾਲੀ ਦਲ, ਬੀਜੇਪੀ, ਆਮ ਆਦਮੀ ਪਾਰਟੀ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈਗਾ ਤੇ ਚੁਣਾਵੀ ਅਖਾੜਾ ਜਿਹੜਾ ਉਹ ਭਖਦਾ ਹੈਗਾ ਦਿਖਾਈ ਦਿੰਦਾ ਹੈ। ਪਰ ਅੱਜ ਸਾਡੇ ਨਾਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਾਜਵਿੰਦਰ ਸਿੰਘ ਜੀ, ਜਿਹੜੇ ਕਿ ਅੱਜ ਬਾਬਾ ਫਰੀਦ ਜੀ ਦੇ ਦਰਬਾਰ ਤੇ ਜਾ ਕੇ ਨਤਮਸਤਕ ਹੋ ਕੇ ਆਏ ਹਨ ਔਰ ਅੱਜ ਉਹਨਾਂ ਨੇ ਆਪਣੀ ਕੰਪੇਨ ਵੀ ਸ਼ੁਰੂ ਕੀਤੀ ਹੈ। ਰਾਜਵਿੰਦਰ ਜੀ ਦੀ ਗੱਲ ਕਰੀਏ ਤਾਂ ਉਹਨਾਂ ਦਾ ਜਿਹੜਾ ਪਰਿਵਾਰ ਹੈ ਰਾਜਨੀਤੀ ਨਾਲ ਜੁੜਿਆ ਰਿਹਾ ਹੈ, ਅਕਾਲੀ ਦਲ ਦਾ ਵਫਾਦਾਰ ਪਰਿਵਾਰ ਪਰਿਵਾਰ ਮੰਨਿਆ ਜਾਂਦਾ ਹੈਗਾ। ਉਹਨਾਂ ਦੇ ਪਿਤਾ ਜੀ ਸ਼ੀਤਲ ਸਿੰਘ ਜੀ ਤਿੰਨ ਵਾਰ ਐਮ ਕੀ ਐਮ ਐਲ ਏ ਬਣੇ ਔਰ ਜਿੱਤੇ, ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਦੇ ਤੌਰ ਤੇ ਵਿਧਾਨ ਸਭਾ 'ਚ ਪਹੁੰਚੇ। ਜਦਕਿ ਉਹਨਾਂ ਦੇ ਨਾਨਾ ਜੀ ਗੁਰਦੇਵ ਸਿੰਘ ਬਾਦਲ ਦੀ ਗੱਲ ਕਰੀਏ, ਉਹ ਵੀ ਪੰਜਾਬ ਦੇ ਖੇਤੀਬਾੜੀ ਮੰਤਰੀ ਰਹੇ ਔਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਬਹੁਤ ਜ਼ਿਆਦਾ ਨਜ਼ਦੀਕੀ ਸੀਗੇ। ਸਾਡੇ ਨਾਲ ਰਾਜਵਿੰਦਰ ਸਿੰਘ ਜੀ ਨੇ। ਰਾਜਵਿੰਦਰ ਜੀ, ਤੁਹਾਡਾ ਜੀ ਮੀਡੀਆ 'ਚ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ। ਜੀ ਟੀਵੀ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਰਾਜਵਿੰਦਰ ਸਿੰਘ ਧਰਮਕੋਟ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਮੇਰਾ ਪਹਿਲਾ ਸਵਾਲ ਹੈ ਵੀ ਤੁਸੀਂ ਅੱਜ ਆਪਣੀ ਜਿਹੜੀ ਕੰਪੇਨ ਹੈਗੀ ਹੈ ਉਹ ਸ਼ੁਰੂ ਕੀਤੀ ਹੈ ਔਰ ਤੁਹਾਨੂੰ ਪਾਰਟੀ ਨੇ ਟਿਕਟ ਦੇ ਕੇ ਇੱਕ ਵਾਰੀ ਤੁਹਾਡੇ ਪਰਿਵਾਰ ਦੇ ਉੱਪਰ ਫੇਰ ਵਿਸ਼ਵਾਸ ਜਤਾਇਆ, ਤੁਸੀਂ ਕਿਸ ਤਰ੍ਹਾਂ ਫੀਲ ਕਰਦੇ ਹੋ?
ਬਹੁਤ ਹੀ ਅੱਛਾ ਮਹਿਸੂਸ ਹੁੰਦਾ ਜੀ, ਜਦੋਂ ਆਪਣੇ ਬਜ਼ੁਰਗਾਂ ਨੂੰ ਪਾਰਟੀ ਦੇ ਲਈ ਉਹ ਮਿਹਨਤ ਕਰਦੇ ਦੇਖਦੇ ਸੀ ਛੋਟੇ ਹੁੰਦਿਆਂ, ਉਦੋਂ ਤੋਂ ਹੀ ਅੰਦਰ ਚਿਣਗ ਸੀ ਕਿ ਕਦੇ ਸਾਨੂੰ ਵੀ ਪਾਰਟੀ ਮੌਕਾ ਦੇਵੇਗੀ। ਤਾਂ ਪਾਰਟੀ ਨੇ ਇਹ ਮੌਕਾ ਦੇ ਕੇ ਮੈਨੂੰ ਜਿੱਥੇ ਇੱਕ ਫਰੀਦਕੋਟ ਪਾਰਲੀਮੈਂਟ ਹਲਕੇ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਆਪਣੇ ਦਿਲੋਂ ਮੇਰੀ ਇੱਕ ਜਿਹੜੀ ਸੋਚ ਨੂੰ ਉਹਨੂੰ ਲੋਕਾਂ ਦੇ ਵਿੱਚ ਡਿਲੀਵਰ ਕਰਨ ਦਾ ਮੌਕਾ ਦਿੱਤਾ, ਉੱਥੇ ਮੈਂ ਸਮਝਦਾ ਕਿ ਮੇਰੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਵੀ ਪਾਰਟੀ ਨੇ ਪਾ ਦਿੱਤੀ ਹੈ ਕਿ ਇਹ ਜ਼ਿੰਮੇਵਾਰੀ ਨੂੰ ਮੈਂ ਤਨਦੇਹੀ ਨਾਲ ਨਿਭਾਵਾਂ।
ਫਰੀਦਕੋਟ ਦੀ ਸੀਟ ਦੀ ਗੱਲ ਕਰੀਏ ਆਪਾਂ ਤਾਂ ਇੱਕ ਗੱਲ ਸਾਹਮਣੇ ਆਉਂਦੀ ਹੈ, ਕਲਾਕਾਰ ਉਧਰ ਆਮ ਆਦਮੀ ਪਾਰਟੀ ਵੱਲੋਂ ਜੋ ਹੈਗੇ ਨੇ ਉਹ ਕਰਮਜੀਤ ਅਨਮੋਲ ਨੇ, ਦੂਜੇ ਪਾਸੇ ਆਪਾਂ ਕਹੀਏ ਮੁਹੰਮਦ ਸਦੀਕ ਨੇ, ਮੌਜੂਦਾ ਜਿਹੜੇ ਐਮਪੀ ਨੇ, ਉਸ ਦਾ ਉਹਨਾਂ ਨੂੰ ਹੀ ਟਿਕਟ ਮਿਲ ਜਾਵੇ ਕਿਉਂਕਿ ਕਾਂਗਰਸ ਟਿਕਟ ਕੱਟਦੀ ਨਹੀਂ ਹੈਗੀ ਜਿਹੜਾ ਮੌਜੂਦਾ ਹੁੰਦਾ ਹੈਗਾ। ਤੇ ਤੀਜੇ ਨੇ ਤੀਜੇ ਆਪਾਂ ਗੱਲ ਕਰੀਏ ਹੰਸਰਾਜ ਹੰਸ, ਜਿਹੜੇ ਕਿ ਦਿੱਲੀ ਤੋਂ ਬੀਜੇਪੀ ਪੰਜਾਬ ਲੈ ਕੇ ਆਈ ਹੈ। ਤੇ ਤੁਸੀਂ ਇੱਕ ਰੀਅਲ ਸਟੇਟ ਨਾਲ ਜੁੜੇ ਹੋਏ ਹੋ, ਵਪਾਰੀ ਹੈਗੇ ਹੋ, ਤੁਸੀਂ ਕਿਸ ਤਰ੍ਹਾਂ ਫੀਲ ਕਰਦੇ ਹੋ ਤਿੰਨ ਗਾਇਕਾਂ ਦੇ ਵਿੱਚ ਜਾਂ ਤਿੰਨ ਕਲਾਕਾਰਾਂ ਵਿੱਚ ਤੁਸੀਂ ਆਪਣੀ ਪੋਜੀਸ਼ਨ ਕਿੱਦਾਂ ਦੇਖਦੇ ਹੋ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੇਵਾ ਕਰਦੇ ਨੂੰ ਮੈਨੂੰ ਕਾਫੀ ਲੰਬਾ ਅਰਸਾ ਹੋ ਗਿਆ। ਲੋਕਾਂ ਦੇ ਵਿੱਚ ਰਹਿਣਾ ਜਿਹੜਾ ਸਿਖਾਇਆ, ਲੋਕਾਂ ਦੇ ਦੁੱਖਾਂ ਸੁੱਖਾਂ ਦੇ ਵਿੱਚ ਰਹਿਣਾ ਸਿਖਾਇਆ, ਲੋਕਾਂ ਦੇ ਨਾਲ ਇੱਕ ਪਰਿਵਾਰਕ ਸਾਂਝ ਜਿਹੜੀ ਹੈ ਉਹ ਇਸ ਪਾਰਟੀ ਵਿੱਚੋਂ ਹੀ ਸਾਨੂੰ ਇਹ ਸੋਚ ਮਿਲੀ ਹੈ। ਤਾਂ ਮੈਂ ਸਮਝਦਾ ਕਿ ਕੰਮ ਚਲੋ ਆਪੋ ਆਪਣੇ ਨੇ, ਉਹ ਵੀ ਸਤਿਕਾਰਯੋਗ ਨੇ ਜਿਹੜੇ ਇਲੈਕਸ਼ਨ ਲੜ ਰਹੇ ਨੇ, ਭਾਵੇਂ ਉਹ ਕਲਾਕਾਰ ਨੇ, ਪਰ ਗੱਲ ਇਹ ਹੈ ਵੀ ਅਸੀਂ ਅਸਲ ਵਿੱਚ ਲੋਕਾਂ ਦੇ ਵਿੱਚ ਰਹਿਣ ਵਾਲੇ ਜਿਹੜੇ ਗਰਾਊਂਡ ਲੈਵਲ 'ਤੇ ਕੰਮ ਕਰਨ ਵਾਲੇ ਸ਼ੁਰੂ ਤੋਂ ਵਰਕਰ ਹਾਂ ਪਾਰਟੀ ਦੇ, ਅਤੇ ਪਾਰਟੀ ਦੇ ਵਿੱਚ ਵਰਕ ਕਰਦੇ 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 ਇਹ ਅੰਦਰ ਆਦਤ ਹੀ ਬਣ ਗਈ ਹੈ ਕਿ ਕਿਸ ਤਰੀਕੇ ਨਾਲ ਆਪਣੇ ਜੀਵਨ ਨੂੰ ਦੂਸਰਿਆਂ ਦੀ ਸੇਵਾ 'ਚ ਲਾਉਣਾ ਹੈ।
ਠੀਕ ਹੈ, ਬਿਲਕੁਲ। ਮੇਰਾ ਸਵਾਲ ਦਾ ਮਕਸਦ ਇਹ ਸੀਗਾ ਕਿ ਉਹ ਸਾਰੇ ਸੈਲੀਬ੍ਰਿਟੀ ਨੇ, ਉਹਨਾਂ ਕੋਲ ਆਪਣੇ ਜਿਹੜੇ ਫੈਨ ਫੋਲੋਇੰਗ ਹੈਗੀ ਹੈ ਤੇ ਤੁਸੀਂ ਮਤਲਬ ਕਿ ਆਪਣੇ ਪਰਿਵਾਰ ਦੀ ਲੈਗੇਸੀ ਲੈ ਕੇ ਆਏ ਹੋ ਅੱਗੇ, ਤੇ ਉਹ ਮੇਰਾ ਸੀਗਾ ਕਿ ਇਸ ਤੋਂ ਤੁਸੀਂ ਕਿੱਦਾਂ ਇਹਨੂੰ ਮੈਚ ਕਰੋਗੇ ਕਿ ਉਹਨਾਂ ਦੀ ਫੈਨ ਫੋਲੋਇੰਗ ਹੈਗੀ ਹੈ, ਤੁਹਾਡੇ ਕੋਲ ਅਕਾਲੀ ਦਲ ਦਾ ਜਿਹੜਾ ਹੈਗਾ ਉਹ ਕੰਮ ਕਰਨ ਦਾ ਪਰਿਵਾਰ ਦੀ ਜਿਹੜੀ ਹੈਗੀ ਹੈ।
ਦੇਖੋ, ਇਹ ਦੋਨੋਂ ਚੀਜ਼ਾਂ ਡਿਫਰ ਨੇ।
ਫੈਨ ਫੋਲੋਇੰਗ ਜਿਹੜੀ ਹੈਗੀ ਹੈ, ਉਹ ਇੱਕ ਫਿਲਮ ਜਾਂ ਕਲਾਕਾਰੀ ਦੇ ਖੇਤਰ ਦੇ ਵਿੱਚ ਕੰਮ ਕਰਨਾ ਉਹ ਹੋਰ ਚੀਜ਼ ਹੈ, ਪਰ ਯਥਾਰਥਕ ਰੂਪ ਦੇ ਵਿੱਚ, ਪ੍ਰੈਕਟੀਕਲ ਸ਼ੇਪ ਦੇ ਵਿੱਚ ਲੋਕਾਂ ਦੇ ਵਿੱਚ, ਲੋਕਾਂ ਦੇ ਕੰਮ ਆਉਣਾ, ਲੋਕਾਂ ਦੇ ਦੁੱਖ ਦੇ ਸੁੱਖ ਦੇ ਵਿੱਚ ਰਹਿਣਾ ਜਾਂ ਇਲਾਕੇ ਦੇ ਜੋ ਮੇਨ ਕੰਮ ਨੇ, ਜੋ ਮੁੱਦੇ ਨੇ, ਉਹਨਾਂ ਦੇ ਉੱਤੇ ਵਰਕ ਕਰਨਾ, ਇਹ ਵੱਖਰੀ ਗੱਲ ਹੈ।
ਤੇ ਪੂਰੇ ਹਲਕੇ ਨੂੰ ਲੈ ਕੇ ਆਪਾਂ ਗੱਲ ਕਰੀਏ, ਪੂਰਾ ਫਰੀਦਕੋਟ ਫਰੀਦਕੋਟ ਹਲਕਾ ਹੈ, ਉਹਨੂੰ ਲੈ ਕੇ ਕਿ ਅਕਾਲੀ ਦਲ ਦੀ ਜਿਹੜੀ ਹੈਗੀ ਹੈ ਉਹ ਕਿਆ ਜਿਹੜੀ ਹੈਗੀ ਹੈ ਰਣਨੀਤੀ ਹੈਗੀ ਹੈ, ਔਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੇ ਮਨ ਦੇ ਵਿੱਚ ਕੀ ਗੱਲ ਹੈ ਹਲਕੇ ਹਲਕੇ ਨੂੰ ਲੈ ਕੇ?
ਜੀ, ਦੇਖੋ, ਬੜਾ ਸਪਸ਼ਟ ਜਿਹਾ ਵਿਜ਼ਨ ਹੈ ਸ਼੍ਰੋਮਣੀ ਅਕਾਲੀ ਦਲ ਦਾ, ਮਾਨਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੋਰਾਂ ਦਾ, ਕਿ ਪੰਜਾਬ ਦੇ ਹਿੱਤਾਂ ਨੂੰ ਪਹਿਲ ਦੇਣੀ ਆ। ਔਰ ਪੰਜਾਬ ਦੇ ਹਿੱਤ ਜਿਹੜੇ ਨੇ, ਤੁਸੀਂ ਆਪ ਸਮਝਦਾਰ ਹੋ ਕਿ ਪੰਜਾਬ ਇਸ ਸਮੇਂ ਬੜੇ ਨਾਜ਼ੁਕ ਸਥਿਤੀ ਦੇ ਵਿੱਚੋਂ ਨਿਕਲ ਰਿਹਾ। ਬਹੁਤ ਸਾਰੇ ਇਹੋ ਜਿਹੇ ਮਸਲੇ ਨੇ ਜਿਨ੍ਹਾਂ ਦੇ ਉੱਤੇ ਸਰਕਾਰ ਨੂੰ ਸੰਜੀਦਗੀ ਨਾਲ ਕੰਮ ਕਰਨਾ ਚਾਹੀਦਾ ਸੀ, ਪਰ ਨਹੀਂ ਕੀਤਾ। ਸਿਰਫ ਔਰ ਸਿਰਫ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਇਹੋ ਜਿਹੀ ਪਾਰਟੀ ਆ ਖੇਤਰੀ ਜਿਸ ਨੇ ਪੰਜਾਬ ਨੂੰ ਆਪਣੇ ਪਰਿਵਾਰ ਵਾਂਗੂ ਰੱਖਿਆ, ਪੰਜਾਬ ਦੀ ਹਰ ਨਬਜ਼ ਨੂੰ ਪਛਾਣਦਾ ਤੇ ਉਹਦੇ ਤੇ ਬੜੀ ਸ਼ਿੱਦਤ ਦੇ ਨਾਲ ਉਹਦੇ ਤੇ ਵਰਕ ਵੀ ਕਰਦੇ ਨੇ। ਜਿੱਦਾਂ ਉਦਾਹਰਨ ਮੈਂ ਤੁਹਾਨੂੰ ਦਿੰਦਾ ਵੀ ਮਾਨਯੋਗ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਮੁੱਖ ਮੰਤਰੀ ਰਹੇ। ਕਿਸੇ ਵੀ ਸੀਐਮ ਨੇ ਕਿਸੇ ਵੀ ਸਟੇਟ ਇੰਡੀਆ ਦੇ ਵਿੱਚੋਂ ਤੁਸੀਂ ਲੱਭੋ, ਕਿਹੜੇ ਮੁੱਖ ਮੰਤਰੀ ਨੇ ਜਿਹੜੇ ਮੁੱਖ ਮੰਤਰੀ ਬਣ ਕੇ ਲੋਕਾਂ ਦੇ ਵਿੱਚ ਜਾ ਕੇ ਸੰਗਤ ਦਰਸ਼ਨ ਕਰਦੇ ਰਹੇ? ਇਹ ਸਿਰਫ ਔਰ ਸਿਰਫ ਇਹ ਮਾਣ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਇਆ। ਭਾਵੇਂ ਮੁੱਖ ਮੰਤਰੀ ਬਣ ਜਾਵੇ, ਭਾਵੇਂ ਕੋਈ ਕਿੱਡੇ ਵੀ ਅਹੁਦੇ ਤੇ ਚਲਿਆ ਜਾਵੇ, ਉਹ ਰਹੇਗਾ ਲੋਕਾਂ ਦੇ ਵਿੱਚ, ਲੋਕਾਂ ਦੇ ਵਿੱਚ ਰਹੇਗਾ, ਲੋਕ ਮੁੱਦਿਆਂ ਦੇ ਤੇ ਹੀ ਜ਼ੋਰ ਦੇਵੇਗਾ, ਪੰਜਾਬ ਦੇ ਮੁੱਦਿਆਂ ਤੇ ਜ਼ੋਰ ਦੇਵੇਗਾ, ਨਾ ਕਿ ਉਹ ਇਹਨਾਂ ਨੂੰ ਕਿਸੇ ਹੋਰ ਤੋਂ ਪੁੱਛਣ ਦੀ ਲੋੜ ਨਹੀਂ ਪੈਂਦੀ ਬਾਹਰਲੀਆਂ ਸਟੇਟਾਂ 'ਚੋਂ, ਕਿਉਂਕਿ ਖੇਤਰੀ ਪਾਰਟੀ ਹੈ, ਸਾਰੀ ਕੋਰ ਕਮੇਟੀ ਨੂੰ ਬੈਠ ਕੇ ਇੱਕ ਸਾਂਝਾ ਫੈਸਲਾ ਲੈਂਦੀ ਹੈ ਪੰਜਾਬ ਦੇ ਹਿੱਤਾਂ ਵਾਸਤੇ ਤੇ ਉੱਤੇ ਵਰਕ ਹੁੰਦਾ।
ਠੀਕ ਹੈ, ਬਿਲਕੁਲ। ਦੂਜੀ ਗੱਲ ਕਰੀਏ, ਜਿਹੜੀ ਫਰੀਦ ਫਰੀਦਕੋਟ ਦੀ ਸੀਟ ਹੈਗੀ ਹੈ, ਇਸ ਨੂੰ ਲੈ ਕੇ ਇੱਕ ਗੱਲ ਸਾਫ਼ ਹੈਗੀ ਹੈ ਕਿ ਮੈਕਸਿਮਮ ਵਾਰ ਜਿਹੜੀ ਸੀਟ ਹੈਗੀ ਹੈ ਇਹ ਅਕਾਲੀ ਦਲ ਨੇ ਜਿੱਤੀ ਹੈਗੀ ਹੈ। ਦੋ ਵਾਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇੱਥੋਂ ਜਿੱਤ ਕੇ ਸੰਸਦ ਗਏ ਨੇ।
ਜੀ।
ਔਰ ਗੱਲ ਕਰੀਏ ਤੇ ਇੱਕ ਵਾਰ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਉਹ ਜਿੱਤੀ ਸੀਗੀ, ਪ੍ਰੋਫੈਸਰ ਸਾਧੂ ਸਿੰਘ ਜਿੱਤੇ ਸੀਗੇ। ਤੇ ਇਸ ਵਾਰ ਵੀ ਜਿਹੜਾ ਤੁਹਾਡੇ 'ਤੇ ਵਿਸ਼ਵਾਸ ਦਿਖਾਇਆ ਗਿਆ, ਤੁਹਾਨੂੰ ਲਿਆਂਦਾ ਗਿਆ ਇੱਥੇ, ਤੁਹਾਨੂੰ ਇਸ ਇਲੈਕਸ਼ਨ ਦੇ ਵਿੱਚ ਉਤਾਰਿਆ ਗਿਆ ਹੈਗਾ, ਤੇ ਜਿਹੜਾ ਅਕਾਲੀ ਦਲ ਹੈਗਾ ਉਹਦਾ ਜਿਹੜਾ ਵਿਜ਼ਨ ਹੈ ਉਹਨੂੰ ਤੁਸੀਂ ਕਿੱਦਾਂ ਲੋਕਾਂ ਤੱਕ ਲੈ ਕੇ ਜਾਓਗੇ?
ਜੀ, ਦੇਖੋ, ਅਕਾਲੀ ਦਲ ਦਾ ਵਿਜ਼ਨ ਜਿਹੜਾ ਹੈਗਾ, ਪੰਜਾਬ ਦੇ ਲੋਕ ਅਕਾਲੀ ਦਲ ਨੂੰ ਆਪਣੀ ਮਾਂ ਪਾਰਟੀ ਸਮਝਦੇ ਆ। ਠੀਕ ਹੈ, ਕੁਝ ਦੇਰ ਦੇ ਲਈ ਕੁਝ ਜਿਹੜੇ ਪਾਰਟੀਆਂ ਨੇ ਆ ਕੇ ਇਹਨਾਂ ਨੂੰ ਗੁੰਮਰਾਹ ਕੀਤਾ, ਇਹਨਾਂ ਨੂੰ ਵੱਖੋ ਵੱਖਰੇ ਇੱਕ ਮਤਲਬ ਤਰੀਕੇ ਦੇ ਨਾਲ ਇਹਨਾਂ ਨੂੰ ਗੁੰਮਰਾਹ ਕਰਕੇ, ਇਹਨਾਂ ਨਾਲ ਧੋਖਾ ਕਰਕੇ ਸੱਤਾ ਤੇ ਕਾਬਜ਼ ਹੋ ਗਏ।
ਪਰ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ, ਉਹ ਪਹਿਲਾਂ ਵੀ ਮੈਂ ਬੇਨਤੀ ਕੀਤੀ, ਇੱਕ ਸੰਜੀਦਾ ਪਾਰਟੀ ਹੈ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ। ਤਾਂ ਪੰਜਾਬ ਦੇ ਮੁੱਦਿਆਂ ਦੀ ਗੱਲ ਜਿੱਥੇ ਹੁੰਦੀ ਹੈ, ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਆਟੋਮੈਟਿਕਲੀ ਆ ਜਾਂਦਾ, ਕਿਉਂਕਿ ਲੋਕ ਹੁਣ ਸਮਝਦਾਰ ਨੇ। ਲੋਕਾਂ ਨੂੰ ਪਤਾ ਹੈ ਕਿ ਜੇ ਸਾਡੇ ਜਿਹੜੇ ਸਾਡੀਆਂ ਸਮੱਸਿਆਵਾਂ ਨੇ ਪੰਜਾਬ ਦੀਆਂ, ਭਾਵੇਂ ਉਹ ਬੇਰੁਜ਼ਗਾਰੀ ਦੀ ਹੋਵੇ, ਭਾਵੇਂ ਉਹ ਇੰਡਸਟਰੀ ਦੀ ਹੋਵੇ, ਭਾਵੇਂ ਉਹ ਨਸ਼ਿਆਂ ਦੀ ਹੋਵੇ, ਭਾਵੇਂ ਉਹ ਜ਼ਮੀਨ ਹੇਠਲੇ ਪਾਣੀ ਦੀ ਹੋਵੇ, ਹੋਰ ਵੀ ਕਈ ਜਿਹੜੇ ਬੜੇ ਨਾਜ਼ੁਕ ਮਸਲੇ ਨੇ, ਉਹਨਾਂ ਦੀ ਗੱਲ ਹੋਵੇ, ਤਾਂ ਸ਼੍ਰੋਮਣੀ ਅਕਾਲੀ ਦਲ ਤੋਂ ਬਿਹਤਰ ਕੋਈ ਵੀ ਇਹਨਾਂ ਦੇ ਉੱਤੇ ਵਰਕ ਨਹੀਂ ਕਰ ਸਕਦਾ।
ਸੁਖਬੀਰ ਸਿੰਘ ਬਾਦਲ ਜਿੱਤੇ ਜਦੋਂ ਜਾਂ ਪਹਿਲਾਂ ਵੀ ਜਿਹੜੀ ਹੋਰ ਬੰਦੇ ਜਿੱਤੇ ਨੇ, ਤਾਂ ਇਸ ਗਠਬੰਧਨ ਦੇ ਵਿੱਚ ਸੀਗੇ, ਬੀਜੇਪੀ ਬਿਲਕੁਲ ਤੁਹਾਡੇ ਨਾਲ ਸੀਗੀ, ਭਾਈਵਾਲੀ ਜੀ ਜਿੱਤੇ ਸੀਗੇ।
ਜੀ, ਜੀ, ਜੀ,
ਇਸ ਵਾਰੀ ਬੀਜੇਪੀ ਤੁਹਾਡੇ ਸਾਹਮਣੇ ਹੈ, ਉਹਨੂੰ ਕਿੰਨੀ ਵੱਡੀ ਚੁਣੌਤੀ ਮੰਨਦੇ ਹੋ?
ਜੀ। ਦੇਖੋ, ਕੋਈ ਚੁਣੌਤੀ ਨਹੀਂ ਅਸੀਂ ਮੰਨਦੇ ਇਸ ਗੱਲ ਨੂੰ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਪਾਰਟੀ ਇੱਕ ਸਿਧਾਂਤ ਹੈ, ਇੱਕ ਸਿਧਾਂਤ ਹੈ, ਤੇ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਪੰਜਾਬ ਦਾ ਭਲਾ ਚਾਹਿਆ। ਇਸ ਨੇ ਇਹ ਨਹੀਂ ਸੋਚਿਆ ਕਿ ਸਾਨੂੰ ਬਦਲੇ ਵਿੱਚ ਕੀ ਮਿਲੂਗਾ। ਹੁਣ ਬੀਜੇਪੀ ਦੇ ਨਾਲ ਇਸੇ ਕਰਕੇ ਅਲਾਇੰਸ ਜਿਹੜਾ ਉਹ ਨਹੀਂ ਸਿਰੇ ਚੜ੍ਹ ਸਕਿਆ, ਕਿਉਂਕਿ ਬੀਜੇਪੀ ਸੀਟਾਂ ਦੀ ਗੱਲ ਕਰਦੀ ਸੀ, ਅਕਾਲੀ ਦਲ ਸਿਧਾਂਤਾਂ ਦੀ ਗੱਲ ਕਰਦਾ। ਅਕਾਲੀ ਦਲ ਦੇ ਅੱਗੇ ਪੰਜਾਬ ਦੇ ਬਹੁਤ ਵੱਡੇ ਮੁੱਦੇ, ਸਮੱਸਿਆਵਾਂ ਨੇ, ਜਿਨ੍ਹਾਂ ਦੇ ਨਾਲ ਕਿਸੇ ਵੀ ਕੀਮਤ ਤੇ ਅਕਾਲੀ ਦਲ ਨੇ ਸਮਝੌਤਾ ਨਹੀਂ ਕੀਤਾ। ਮਾਨਯੋਗ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਇਹ ਇਸ ਪਾਸੇ ਧਿਆਨ ਨਹੀਂ ਦਿੱਤਾ ਕਿ ਅਸੀਂ ਬੀਜੇਪੀ ਨਾਲ ਰਲ ਕੇ ਸੱਤਾ ਦੇ ਵਿੱਚ ਆਉਣਾ, ਇਸ ਕਰਕੇ ਅਸੀਂ ਅਲਾਇੰਸ ਕਰੀਏ। ਉਹਨਾਂ ਨੇ ਆਪਦੇ ਅਸੂਲ, ਆਪਦੇ ਸਿਧਾਂਤ, ਜੋ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਇਤਿਹਾਸ ਰਿਹਾ ਕਿ ਹਮੇਸ਼ਾ ਦੂਸਰਿਆਂ ਦੇ ਵਾਸਤੇ ਆਪਦੇ ਜੀਵਨ ਨੂੰ ਨਿਛਾਵਰ ਕਰ ਦੇਣਾ, ਇਹ ਉਸ ਉਸ ਵਿਚਾਰ ਤੇ ਪਾਰਟੀ ਜਿਹੜੀ ਹੈ ਉਹ ਕੰਮ ਕਰ ਰਹੀ ਹੈ ਔਰ ਕਰਦੀ ਰਹੇਗੀ।
ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਕਰਮਜੀਤ ਅਨਮੋਲ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਮਾਨ ਦੇ ਦੋਸਤ ਨੇ, ਬਚਪਨ ਦੇ ਦੋਸਤ ਨੇ, ਪਰ ਇਹ ਗੱਲ ਸਾਫ਼ ਹੈ ਕਿ ਇਸ ਵਾਰ ਜਿਹੜੀ ਹੈਗੀ ਇੱਥੇ ਆਮ ਆਦਮੀ ਪਾਰਟੀ ਜ਼ੋਰ ਲਗਾ ਰਹੀ ਹੈ ਪੂਰਾ, ਤੇ ਭਗਵੰਤ ਮਾਨ ਵੀ ਕਹਿੰਦੇ ਨੇ, ਵਾਰ-ਵਾਰ ਕਹਿੰਦੇ ਨੇ ਵੀ ਕਾ ਜਿਹੜੀ ਅਕਾਲੀ ਦਲ ਹੈ ਉਹ ਤਾਂ ਹੈ ਹੀ ਨਹੀਂ, ਲੜਾਈ 'ਚ ਹੀ ਨਹੀਂ ਹੈਗਾ।
ਚਲੋ, ਇਹ ਉਹਨਾਂ ਦਾ ਆਪਦਾ ਦ੍ਰਿਸ਼ਟੀਕੋਣ ਹੋਏਗਾ, ਪਤਾ ਨਹੀਂ ਉਹ ਕਿਸ ਐਂਗਲ ਨਾਲ ਸੋਚ ਰਹੇ ਹੈ, ਪਰ ਮੈਨੂੰ ਉਹਨਾਂ ਜਿਹੜੇ ਇਹ ਦਾਅਵੇਦਾਰ ਸੀ, ਇਹ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਇਹੋ ਜਿਹੇ ਦਾਅਵੇਦਾਰ ਸੀ ਜਿਹੜੇ ਜਿਨ੍ਹਾਂ ਨੇ ਪਾਰਟੀ ਦੇ ਲਈ ਦਿਨ ਰਾਤ ਇੱਕ ਕੀਤਾ, ਉਹਨਾਂ ਨੇ ਸਾਈਕਲ ਤੇ ਜਾ ਜਾ ਕੇ ਵੀ ਪਾਰਟੀ ਲਈ ਵਰਕ ਕੀਤਾ, ਪਰ ਉਹ ਪਾਰਟੀ ਉਹਨਾਂ ਨੂੰ ਟਿਕਟ ਦੇਣ ਦੀ ਬਜਾਏ ਫਿਰ ਆਪਣਾ ਜਿਹੜਾ ਉਹ ਆਪਦੀਆਂ ਲਿਹਾਜ਼ਾਂ ਪੂਰੀਆਂ ਕਰਨ ਵਾਸਤੇ ਸੈਲੀਬ੍ਰਿਟੀ ਨੂੰ ਉਤਾਰਦੇ ਆ, ਬਾਹਰੋਂ ਦੋਸਤੀ ਪੁਗਾਉਣ ਵਾਸਤੇ ਬਾਹਰੋਂ ਸੈਲੀਬ੍ਰਿਟੀ ਨੂੰ ਉਤਾਰਦੇ ਆ। ਕੀ ਗੱਲ ਹਲਕੇ ਦੇ ਲੋਕ ਜਿਹੜੇ ਸੀਗੇ, ਜਿਹੜੇ ਵਰਕਰ ਸੀ ਅਸਲ, ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਹੈ, ਬੜੇ ਗਰਾਊਂਡ ਲੈਵਲ ਤੇ ਮਿਹਨਤ ਕੀਤੀ ਹੈ, ਉਹਨਾਂ ਦਾ ਹੱਕ ਖੋਹ ਕੇ ਕਿਸੇ ਨੂੰ ਦੇ ਦੇਣਾ, ਮੈਂ ਸਮਝਦਾ ਇਹ ਆਮ ਆਦਮੀ ਦੀ ਪਾਰਟੀ ਜਿਸ ਜਿਸ ਦਾ ਪ੍ਰਚਾਰ ਕਰਕੇ ਇਹਨਾਂ ਨੇ ਪੰਜਾਬ ਸੱਤਾ ਬਣਾਈ ਸੀ, ਕਿਸੇ ਇੱਕ ਗੱਲ ਤੇ ਵੀ ਮੈਨੂੰ ਇਹ ਪੂਰੇ ਉਤਰੇ, ਮੈਨੂੰ ਦੱਸੋ ਕਿਸ ਗੱਲ ਤੇ ਪੂਰੇ ਉਤਰੇ? ਬਿਲਕੁਲ ਨਹੀਂ ਉਤਰੇ।
ਕਾਂਗਰਸ ਪਾਰਟੀ ਜਿਹੜੀ ਹੈਗੀ ਹੈ ਉਹਦਾ ਉਮੀਦਵਾਰ ਜਿਹੜੇ ਹੈਗੇ ਨੇ ਆਉਣ ਵਾਲਾ ਇੱਕ ਦੋ ਦਿਨ ਚ ਆ ਜਾਏਗਾ, ਹੋ ਸਕਦਾ ਮੁਹੰਮਦ ਸਦੀਕ ਉਹਨਾਂ ਨੂੰ ਕਰਨੀ ਜਾਂ ਕੋਈ ਹੋਰ ਹੋਵੇ, ਪਰ ਇਹ ਗੱਲ ਸਾਫ਼ ਹੈ ਕਿ ਕਾਂਗਰਸ ਜਿਹੜੀ ਹੈਗੀ ਹੈ ਉਹਨੂੰ ਤੁਸੀਂ ਕਿੱਡੀ ਕੁ ਚੁਣੌਤੀ ਮੰਨਦੇ ਹੋ ਇਸ ਆਪਣੇ ਏਰੀਏ ਦੇ ਵਿੱਚ?
ਦੇਖੋ, ਕਾਂਗਰਸ ਚੁਣੌਤੀ ਬਿਲਕੁਲ ਨਹੀਂ ਅਸੀਂ ਮੰਨਦੇ ਕਿ ਕਾਂਗਰਸ ਕੋਈ ਚੁਣੌਤੀ ਹੈ, ਕਿਉਂਕਿ ਕਾਂਗਰਸ ਨੇ ਆਪਣਾ ਵਜੂਦ ਉਦੋਂ ਹੀ ਖਤਮ ਕਰ ਲਿਆ ਜਦੋਂ ਇਹਨਾਂ ਨੇ ਆਮ ਆਦਮੀ ਪਾਰਟੀ ਨਾਲ ਦਿੱਲੀ 'ਚ ਸਮਝੌਤਾ ਕਰ ਲਿਆ। ਹੁਣ ਲੋਕਾਂ ਨੂੰ ਦਿਖਾਉਣ ਦੇ ਲਈ ਕੁਝ ਹੋਰ ਹੈ, ਪਰ ਅਸਲ ਵਿੱਚ ਕੁਝ ਹੋਰ ਹੈ। ਪੰਜਾਬ ਦੇ ਵਿੱਚ ਵੀ ਇਹਨਾਂ ਦਾ ਅਲਾਇੰਸ ਹੀ ਹੈ। ਜੇ ਉੱਥੇ ਅਲਾਇੰਸ ਹੈ ਤੇ ਇੱਥੇ ਅਲਾਇੰਸ ਨਹੀਂ ਹੈ, ਕਿਵੇਂ ਮੁਮਕਿਨ ਹੈ? ਹਜੇ ਤੱਕ ਇਹਨਾਂ ਨੇ ਕੈਂਡੀਡੇਟ ਆਪਦੇ ਕਿਉਂ ਨਹੀਂ ਉਤਾਰੇ? ਉਹਦਾ ਰੀਜ਼ਨ ਇੱਕੋ ਹੀ ਹੈ ਕਿ ਇਹ ਆਪਸ ਵਿੱਚ ਅੰਦਰੋਂ ਹਰ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਮੰਨੀ ਬੈਠੇ ਹੈ ਕਿ ਸ਼੍ਰੋਮਣੀ ਅਕਾਲੀ ਦਲ ਉੱਭਰ ਕੇ ਸਾਹਮਣੇ ਆ ਰਹੀ ਹੈ। ਉਹ ਤੋਂ ਡਰ ਕੇ ਇਹਨਾਂ ਨੇ ਅਲਾਇੰਸ ਕੀਤਾ ਔਰ ਇੱਥੇ ਵੀ ਇਹ ਘਿਓ ਖਿਚੜੀ ਨੇ।
ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਪੰਜਾਬ ਬਚਾਓ ਯਾਤਰਾ ਕੱਢੀ ਜਾਂਦੀ ਹੈ, ਤੁਸੀਂ ਵੀ ਉਹ 'ਚ ਸ਼ਾਮਲ ਰਹੇ ਹੋ, ਤੇ ਉਹਦਾ ਤੁਹਾਨੂੰ ਕਿਸ ਤਰ੍ਹਾਂ ਦਾ ਮਤਲਬ ਕਿ ਇਸ ਏਰੀਏ ਦੇ ਵਿੱਚ ਕਹੀਏ ਅ, ਤੁਹਾਨੂੰ ਹੁੰਗਾਰਾ ਲੋਕਾਂ ਤੋਂ ਮਿਲ ਰਿਹਾ?
ਦੇਖੋ, ਬੜੀ ਬਹੁਤ ਹੀ ਇੱਕ ਵੱਡੀ ਗੱਲ ਜਿਹੜੀ ਹੈ ਦੇਖਣ ਨੂੰ ਮਿਲੀ ਹੈ ਕਿ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਜਦੋਂ ਤੋਂ ਇਹ ਯਾਤਰਾ ਸ਼ੁਰੂ ਕੀਤੀ ਹੈ, ਆਪ ਮੁਹਾਰੇ ਲੋਕਾਂ ਦਾ ਇਕੱਠ ਉਮੜਿਆ ਉਹਦੇ ਵਿੱਚ। ਅਕਾਲੀ ਦਲ ਦੀ ਜਦੋਂ ਵੀ ਕਦੇ ਗੱਲ ਹੁੰਦੀ ਸੀਗੀ, ਉਦੋਂ ਚੌਂਕੇ ਵਿੱਚ ਬੈਠੀਆਂ ਬੀਬੀਆਂ ਜਿਹੜੀਆਂ ਨੇ ਉਹ ਤੱਕੜੀ ਦੀ ਗੱਲ ਕਰਦੀਆਂ ਹੁੰਦੀਆਂ ਸੀ। ਮੈਨੂੰ ਉਹੀ ਸਮਾਂ ਦੁਬਾਰਾ ਦਿਖ ਰਿਹਾ ਕਿ ਜਦੋਂ ਤੋਂ ਪ੍ਰਧਾਨ ਸਾਹਿਬ ਨੇ ਯਾਤਰਾਵਾਂ ਕੱਢੀਆਂ ਨੇ, ਉਦੋਂ ਤੋਂ ਚੌਂਕਿਆਂ ਦੇ ਵਿੱਚ ਸਾਡੀਆਂ ਮਾਨਯੋਗ ਬੀਬੀਆਂ, ਭੈਣਾਂ, ਮਾਤਾਵਾਂ, ਉਹਨਾਂ ਨੇ ਚੌਂਕਿਆਂ ਦੇ ਵਿੱਚ ਤੱਕੜੀ ਦੀ ਗੱਲ ਕਰਨੀ ਸ਼ੁਰੂ ਕਰ ਦਿੱਤੀ ਹੈ। ਤਾਂ ਇਹ ਮੈਂ ਸਮਝਦਾ ਪ੍ਰਾਪਤੀ ਹੈ ਅਕਾਲੀ ਦਲ ਦੀ, ਮਾਨਯੋਗ ਪ੍ਰਧਾਨ ਸਾਹਿਬ ਦੀ ਮਿਹਨਤ ਦੀ, ਕਿ ਉਹਨਾਂ ਦੀ ਇਸ ਮਿਹਨਤ ਦੇ ਨਾਲ ਅਕਾਲੀ ਦਲ ਦਾ ਗ੍ਰਾਫ ਬਹੁਤ ਉੱਚਾ ਉੱਠਿਆ। ਲੋਕ ਇਸ ਗੱਲ ਨੂੰ ਸਮਝ ਚੁੱਕੇ ਹੈ ਕਿ ਜੇ ਸਾਡੇ ਹਿੱਤਾਂ ਦੀ ਰਾਖੀ ਕੋਈ ਕਰ ਸਕਦਾ, ਪੰਜਾਬ ਵਾਸਤੇ ਕੋਈ ਸੰਜੀਦਾ ਹੈ, ਤਾਂ ਉਹ ਸਿਰਫ ਔਰ ਸਿਰਫ ਸ਼੍ਰੋਮਣੀ ਅਕਾਲੀ ਦਲ ਹੈ। ਦੂਜੀ ਗੱਲ, ਮਾਨਯੋਗ ਪਾਰਟੀ ਦੇ ਪ੍ਰਧਾਨ ਸਾਹਿਬ ਦੀ ਯੋਗ ਅਗਵਾਈ ਹੇਠ ਇਹ ਜੋ ਅਹਿਮ ਫੈਸਲੇ ਪਾਰਟੀ ਨੇ ਪਿੱਛੇ ਜੇ ਲਏ ਹੈ, ਇਹ ਬੜੇ ਦੂਰਅੰਦੇਸ਼ੀ ਫੈਸਲੇ ਹੈ। ਸਾਰੇ ਕਾਇਲ ਹੋ ਗਏ ਉਹਨਾਂ ਦੇ ਇਸ ਫੈਸਲੇ ਤੇ ਕਿ ਇਹਨਾਂ ਨੇ ਬਹੁਤ ਹੀ ਸੰਜੀਦਗੀ ਦੇ ਨਾਲ ਜਿਹੜਾ ਅਕਾਲੀ ਦਲ ਪਹਿਲਾਂ ਲੋਕਾਂ ਵਾਸਤੇ, ਲੋਕਾਂ ਦੇ ਹਿੱਤਾਂ ਵਾਸਤੇ ਲੜਦਾ ਸੀ, ਬਲੀਦਾਨ ਦਿੰਦਾ ਸੀ, ਇੱਥੇ ਉਹ ਹੀ ਬਲੀਦਾਨ ਜਿਹੜਾ ਪ੍ਰਧਾਨ ਸਾਹਿਬ ਵੱਲੋਂ ਦਿੱਤਾ ਗਿਆ।
ਪਰ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ ਹੈ, ਦੱਬ ਕੇ ਕਹਿੰਦੀ ਹੈ ਵੀ ਇਹ ਪੰਜਾਬ ਬਚਾਓ ਯਾਤਰਾ ਨਹੀਂ, ਪਰਿਵਾਰ ਬਚਾਓ ਯਾਤਰਾ ਹੈ।
ਮੈਂ ਸਮਝਦਾ ਕਿ ਹੁਣ ਇੱਥੋਂ ਹੀ ਪਤਾ ਲੱਗ ਜਾਂਦਾ ਕਿ ਅਕਾਲੀ ਦਲ ਤੋਂ ਇਹ ਡਰ ਰਹੇ ਹੈ। ਇਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਚੁੱਕਿਆ ਕਿ ਲੋਕ ਦੁਬਾਰਾ ਪਾਰਟੀਆਂ ਸਾਰੀਆਂ ਨੂੰ ਦੇਖ ਕੇ ਉਹਨਾਂ ਨੂੰ ਇੱਕ ਗੱਲ ਕਲੀਅਰ ਹੋ ਚੁੱਕੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਦੇ ਹਿੱਤਾਂ ਨੂੰ ਹਰ ਹਾਲ ਦੇ ਵਿੱਚ ਬਚਾਉਣ ਤੇ ਸੁਰੱਖਿਆ ਵਾਸਤੇ ਕਾਬਲ ਹੈ, ਤੇ ਲੋਕ ਆਪ ਮੁਹਾਰੇ ਹੁਣ ਇਧਰ ਵੱਲ ਨੂੰ ਮੁੜੇ ਹੋਏ ਨੇ।
ਤੇ ਇਹ- ਇਸ ਸੀਟ ਦੀ ਗੱਲ ਕਰੀਏ, ਇਹ ਰਿਜ਼ਰਵ ਸੀਟ ਹੈਗੀ ਹੈ ਤੇ ਇੱਥੇ ਆਪਾਂ ਕਰੀਏ ਤੇ ਦਲਿਤ ਵੋਟ ਕਾਫੀ ਹੈਗਾ ਆ, ਤੇ ਤੁਹਾਡੇ ਪਰਿਵਾਰ ਨੇ ਇਸ ਮਤਲਬ ਕਿ ਆਪਾਂ ਕਹੀਏ ਸਮਾਜ ਵਾਸਤੇ, ਦਲਿਤ ਸਮਾਜ ਵਾਸਤੇ ਕਿੰਨਾ ਕੁ ਕੰਮ ਕੀਤਾ ਹੈਗਾ?
ਦੇਖੋ, ਮੈਨੂੰ ਫਖਰ ਹੈ ਇਸ ਗੱਲ ਦਾ ਕਿ ਮੈਂ ਮੇਰਾ ਜਿਹੜਾ ਜਨਮ ਹੈ ਇੱਕ ਉਹ ਇਸ ਕੌਮ ਦੇ ਵਿੱਚ ਹੋਇਆ, ਜਿਹੜੀ ਕੌਮ ਨੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਚਾਂਦਨੀ ਚੌਂਕ ਤੋਂ ਸੀਸ, ਪਾਵਨ ਪਵਿੱਤਰ ਸੀਸ ਲੈ ਕੇ ਲਿਆ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਬਖਸ਼ਿਆ ਸੀ। ਤਾਂ ਇਹਦੇ ਵਾਸਤੇ ਅਸੀਂ ਅਗਰ ਖੂਨ ਦਾ ਆਪਦਾ ਕਤਰਾ ਵੀ ਡੋਲ ਦਈਏ ਕੌਮ ਵਾਸਤੇ, ਤਾਂ ਮੈਂ ਸਮਝਦਾ ਉਹ ਥੋੜ੍ਹਾ ਹੈ।
ਭਾਈ ਜੈਤਾ ਜੀ ਦੀ ਗੱਲ ਕਰਦੇ ਹਾਂ।
ਜੀ, ਭਾਈ ਜੈਤਾ ਜੀ ਦੀ ਗੱਲ ਕਰਦਾ ਮੈਂ ਇਸ ਕਰਕੇ ਕਿ ਭਾਈ ਜੈਤਾ ਜੀ ਸਾਡੇ ਕੌਮ ਦੇ, ਮਜ਼੍ਹਬੀ ਸਿੱਖ ਕੌਮ ਦੇ, ਰੰਗਰੇਟੇ ਕੌਮ ਦੇ ਰੋਲ ਮਾਡਲ ਨੇ, ਜਿਨ੍ਹਾਂ ਨੇ ਸਿੱਖ ਇਤਿਹਾਸ ਵਿੱਚ ਸਮੁੱਚੀ ਕੌਮ ਦਾ ਨਾਂ ਬਹੁਤ ਉੱਚਾ ਕੀਤਾ। ਤਾਂ ਭਾਈ ਜੈਤਾ ਜੀ ਦੇ ਉੱਤੇ ਮੇਰੇ ਵਾਈਫ ਪ੍ਰੋਫੈਸਰ ਡਾਕਟਰ ਰਾਗਨੀ ਸ਼ਰਮਾ ਇੱਕ ਕੇਵਲ ਇਹ ਵਰਲਡ ਦੇ ਵਿੱਚ ਉਹ ਉਹ ਲੇਡੀ ਹੈ ਜਿਹਨੇ ਭਾਈ ਜੈਤਾ ਜੀ ਦੇ ਉੱਤੇ ਪੀ ਐਚ ਡੀ ਰਿਸਰਚ ਕੀਤੀ ਹੈ। ਪਹਿਲੀ ਪੀ ਐਚ ਡੀ ਰਿਸਰਚ ਇਹਨਾਂ ਦੀ ਹੈ, ਹਜੇ ਤੱਕ ਹੋਰ ਉਹਨਾਂ ਦੇ ਉੱਤੇ ਕੋਈ ਰਿਸਰਚ ਨਹੀਂ ਹੋਈ। ਔਰ ਉਸ ਦੇ ਨਾਲ ਹੀ ਇਹਨਾਂ ਨੇ ਜਿੰਨੇ ਵੀ ਰੰਗਰੇਟਾ ਗਰੁੱਪ ਨੇ, ਭਾਈ ਜੀ ਬਾਬਾ ਜੀਵਨ ਸਿੰਘ ਜੀ ਦੇ ਇੱਕ ਕਲੱਬ ਨੇ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਪਿੱਛੇ ਜੇ ਇਹਨਾਂ ਨੇ ਸਰਕਾਰ ਤੇ ਦਬਾਅ ਬਣਾ ਕੇ ਉਹਨਾਂ ਤੋਂ ਚੇਅਰ ਵੀ ਸਥਾਪਿਤ ਕਰਵਾਈ, ਪਰ ਉਹ ਚੇਅਰ ਕਾਗਜ਼ਾਂ ਦੇ ਵਿੱਚ ਹੀ ਰਹਿ ਗਈ, ਕਿਉਂਕਿ ਪਾਰਟੀਆਂ ਕੀ ਕਰਦੀਆਂ ਨੇ, ਇਹ ਸਿਰਫ ਯੂਜ਼ ਕਰਦੀਆਂ ਨੇ ਇਹਨਾਂ ਨੂੰ, ਇਹਨਾਂ ਦੇ ਵੋਟ ਬੈਂਕ ਨੂੰ, ਪਰ ਇਹਨਾਂ ਵਾਸਤੇ ਸੰਜੀਦਾ ਨਹੀਂ ਹੈ, ਇਹਨਾਂ ਵਾਸਤੇ ਸੰਜੀਦਾ ਨਹੀਂ ਹੈ। ਸੋ ਇਸ ਕਰਕੇ ਉਹ ਵਿੱਚੇ ਹੀ ਲਟਕ ਗਈ ਗੱਲ, ਉਹ ਵੀ ਇਹਨਾਂ ਨੂੰ ਨਹੀਂ ਦਿੱਤਾ। ਕਾਂਗਰਸ ਸਰਕਾਰ ਦੀ ਗੱਲ ਕਰ ਰਹੇ, ਉਹਨਾਂ ਨੂੰ ਚੇਅਰ ਸਥਾਪਿਤ ਨਹੀਂ ਕੀਤੀ, ਨੋਟੀਫਿਕੇਸ਼ਨ ਕੀਤਾ, ਜਦ ਕਿ ਉਹਨਾਂ ਨੂੰ ਫੰਡ ਨਹੀਂ ਅਲਾਉ ਕੀਤਾ। ਤਾਂ ਲੋਕਾਂ ਨੇ ਸਾਰਿਆਂ ਨੇ ਰਲ ਕੇ ਉਹਨਾਂ ਦੇ ਨਾਲ ਇਹ ਚੇਅਰ ਤਾਂ ਸਥਾਪਿਤ ਕਰਵਾ ਲਈ, ਪਰ ਉਹਨਾਂ ਨੂੰ ਨਿਆਂ ਅੱਜ ਤੱਕ ਨਹੀਂ ਮਿਲਿਆ ਜੀ।
ਤੇ ਵੋਟਰ ਤੁਸੀਂ ਜਾਓਗੇ, ਸਰਕਾਰ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਉਮੀਦਵਾਰ ਵੀ ਹੈਗੇ ਆ। ਕੋਈ ਪਹਿਲਾਂ ਦਿੱਲੀ ਦਾ ਮਾਡਲ ਸੀਗਾ, ਹੁਣ ਦੋ ਸਾਲ ਦੇ ਕੰਮ ਲੈ ਕੇ ਜਾ ਰਹੇ ਹਾਂ। ਇਸ ਦੋ ਸਾਲ 'ਚ ਲੋਕਾਂ ਵਾਸਤੇ ਬਹੁਤ ਕੁਝ ਕੀਤਾ, ਅਸੀਂ ਉਹਦੇ ਉੱਪਰ ਵੋਟ ਮੰਗਣੀ ਹੈ।
ਮੈਨੂੰ ਤਾਂ ਇਹੀ ਦਿਖ ਰਿਹਾ ਜੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਵੇਲੇ ਕੰਮ ਹੋਏ ਆ, ਲੋਕ ਅੱਜ ਵੀ ਉਹਨਾਂ ਨੂੰ ਯਾਦ ਕਰਦੇ ਆ। ਈਵਨ ਕਿ ਝਾੜੂ ਵਾਲੇ ਕਾਂਗਰਸੀ ਉਹ ਵੀ ਬਾਦਲ ਸਾਹਿਬ ਦੀ ਇਸ ਸ਼ਖਸੀਅਤ ਨੂੰ ਪਿਆਰ ਕਰਦੇ ਆ ਕਿ ਜਿੰਨਾ ਇਹ ਕੰਮ ਸ਼੍ਰੋਮਣੀ ਅਕਾਲੀ ਦਲ ਵੇਲੇ ਹੋਏ ਆ, ਉਹ ਕਦੇ ਵੀ ਨਹੀਂ ਹੋਏ। ਇਹਨਾਂ ਕੋਲੇ ਸਿਵਾਏ ਉਸ ਵੇਲੇ ਦੇ ਹੋਏ ਕੰਮਾਂ ਦੇ ਵਿੱਚ ਪੱਚ ਲਾਉਣ ਤੋਂ ਇਲਾਵਾ, ਉਹਦੇ ਨੀਂਹ ਪੱਥਰ ਰੱਖਣ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਇਹਨਾਂ ਨੇ ਕੀਤਾ। ਕਾਰਨ ਇਹ ਹੈ ਕਿਉਂਕਿ ਸੋਚ ਹੀ ਹੈ ਨਹੀਂ। ਇਹਨਾਂ ਨੇ ਪੁੱਛਣਾ ਹੈ ਦਿੱਲੀ ਤੋਂ ਕਿ ਕੀ ਕੀਤਾ ਜਾਵੇ, ਦਿੱਲੀ ਵਾਲਿਆਂ ਨੇ ਇਹਨਾਂ ਨੂੰ ਕਹਿਣਾ ਤੁਸੀਂ ਪੰਜਾਬ ਚੋਂ ਸਿਰਫ ਫੰਡ ਇਕੱਠਾ ਕਰੋ, ਉਹ ਉਹ ਸਾਨੂੰ ਦਿਓ ਤੇ ਅਸੀਂ ਉਹਨੂੰ ਹੋਰ ਸਟੇਟਾਂ ਦੇ ਵਿੱਚ ਦੁਬਾਰਾ ਕੋਈ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਚ ਲਾਈਏ।
ਪੰਜਾਬ ਦਾ ਖਜ਼ਾਨਾ ਲੁੱਟਿਆ ਰਿਹਾ, ਲੋਕਾਂ ਦਾ ਲੋਕਾਂ ਦਾ ਪੈਸਾ ਲੁੱਟਿਆ ਜਾ ਰਿਹਾ ਹੈਗਾ ਤੇ ਇਹਨਾਂ ਨੂੰ ਕੋਈ ਦਰਦ ਨਹੀਂ, ਕਿਉਂਕਿ ਇਹਨਾਂ ਦੇ ਆਕਾ ਦਿੱਲੀ ਬੈਠੇ ਨੇ। ਅਸੀਂ ਇਸੇ ਗੱਲ ਤੇ ਹੀ ਇਹ ਅੜੇ ਆ, ਇਹ ਸ਼੍ਰੋਮਣੀ ਅਕਾਲੀ ਦਲ ਨੇ ਇਸੇ ਗੱਲ ਤੇ ਹੀ ਪਹਿਰਾ ਦਿੱਤਾ ਹੈ ਕਿ ਜੇ ਪੰਜਾਬ ਦੀ ਤਰੱਕੀ ਕਰਨੀ ਹੈ ਤਾਂ ਸਾਨੂੰ ਪੰਜਾਬ ਜਿਹੜੀ ਹੈਗੀ ਹੈ, ਪੰਜਾਬ ਦੀ ਖੇਤਰੀ ਪਾਰਟੀ ਹੀ ਉਹਦੀ ਤਰੱਕੀ ਕਰ ਸਕਦੀ ਹੈ। ਇਹ ਜਿਨ੍ਹਾਂ ਨੂੰ ਦਿੱਲੀ ਤੋਂ ਆਰਡਰ ਲੈਣਾ ਪੈਂਦਾ, ਇਹ ਕਿਸੇ ਕੀਮਤ ਤੇ ਪੰਜਾਬ ਵਾਸਤੇ ਸੰਜੀਦਾ ਨਹੀਂ ਹੈ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਮੁੱਚੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਇਹਨਾਂ ਦੇ ਛਲਾਵਿਆਂ 'ਚ ਨਾ ਆਓ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੋ ਜੇ ਆਪਾਂ ਪੰਜਾਬ ਬਚਾਉਣਾ ਤਾਂ, ਨਹੀਂ ਤਾਂ ਪੰਜਾਬ ਦੀ ਇਹਨਾਂ ਨੇ ਉਹ ਦੁਰਦਸ਼ਾ ਕਰ ਦੇਣੀ ਹੈ ਜਿਹੜੀ ਸਾਡੀ ਸੋਚ ਤੋਂ ਵੀ ਪਰੇ ਹੈ।
ਫਰੀਦਕੋਟ ਫਰੀਦਕੋਟ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਸਮੱਸਿਆਵਾਂ ਸਮਝਦੇ ਹੋ ਜਿਹੜੀਆਂ ਕਿ ਤੁਹਾਡੇ ਸਾਹਮਣੇ ਦਿਖਦੀਆਂ ਨੇ, ਉਹਨਾਂ ਨੂੰ ਤੁਸੀਂ ਹੱਲ ਕਰਨਾ ਚਾਹੋਗੇ? ਜਿੱਦਾਂ ਅਸੀਂ ਘੁੰਮੇ ਹਾਂ, ਸਾਨੂੰ ਪਤਾ ਲੱਗਾ ਨਸ਼ੇ ਦੀ ਸਮੱਸਿਆ ਹੈਗੀ ਹੈ, ਕੈਂਸਰ ਦੀ ਸਮੱਸਿਆ ਹੈਗੀ ਇਸ ਜਗ੍ਹਾ ਦੇ ਉੱਪਰ, ਬੇਰੁਜ਼ਗਾਰੀ ਵੀ ਹੈਗੀ ਹੈ, ਬੜੀ ਇੰਡਸਟਰੀ ਦੀ ਗੱਲ ਕਰੀਏ ਉਹ ਵੀ ਨਹੀਂ ਹੈਗੀ ਹੈ।
ਇੰਡਸਟਰੀ ਹੈ ਨਹੀਂ ਜੀ, ਸਿਹਤ ਸਹੂਲਤਾਂ ਦੀ ਬੜੀ ਵੱਡੀ ਕਮੀ ਹੈ ਔਰ ਕੈਂਸਰ ਜਿਹੜਾ ਇੱਥੇ ਐਡੇ ਪਸਾਰ ਚੁੱਕਿਆ ਪੈਰ, ਹੈਪੇਟਾਈਟਸ ਸੀ ਜਿਹੜਾ ਉਹ ਪਸਾਰ ਚੁੱਕਿਆ ਪੈਰ। ਤੁਸੀਂ ਸੌ ਵਿੱਚੋਂ ਤੁਸੀਂ ਨੱਬੇ ਬੰਦਿਆਂ ਨੂੰ ਚੈੱਕ ਕਰਵਾਓ, ਟੈਸਟ ਕਰਵਾਓ, ਸੌ ਚੋਂ ਨੱਬੇ ਬੰਦਿਆਂ ਨੂੰ ਹੈਪੇਟਾਈਟਸ ਹੈ ਔਰ ਹੋਰ ਬੜੀਆਂ ਸਮੱਸਿਆਵਾਂ ਨੇ। ਸਿਹਤ ਵੱਲ ਧਿਆਨ ਹੀ ਹੈ ਨਹੀਂ ਸਰਕਾਰ ਦਾ, ਸਿਹਤ ਵੱਲ ਵੀ ਧਿਆਨ ਨਹੀਂ, ਸਰਕਾਰ ਦਾ ਬਿਲਕੁਲ ਧਿਆਨ ਹੀ ਹੈ ਨਹੀਂ ਸਿਹਤ ਵਾਸਤੇ।
ਸਰਕਾਰ ਤਾਂ ਕਹਿੰਦੀ ਅਸੀਂ ਸਿਹਤ 'ਤੇ ਜ਼ੋਰ ਦਿੱਤਾ ਵਾ।
ਕਾਰਨ ਇਹ ਹੈ ਵੀ ਇਹਨਾਂ ਨੂੰ ਤਾਂ ਫਲੈਕਸ ਫਲੁਕਸ ਲਾ ਕੇ ਜਾਂ ਇਸ਼ਤਿਹਾਰ ਦੇ ਕੇ ਇਹਨਾਂ ਨੂੰ ਤਾਂ ਆਪਦੀ ਮਸ਼ਹੂਰੀ ਕਰਨ ਵੱਲ ਨੂੰ ਪਏ ਹੋਏ ਆ। ਲੋਕਾਂ ਦਾ ਪੈਸਾ ਖਜ਼ਾਨਾ ਜਿਹੜਾ ਉਹ ਆਪਦੀ ਮਸ਼ਹੂਰੀ ਤੇ ਲਾ ਰਹੇ ਆ। ਹੋਰ ਇਹਨਾਂ ਨੂੰ ਜੇ ਕੰਮ ਕਰਦੇ ਆ ਤਾਂ ਫਿਰ ਮੈਨੂੰ ਦੱਸੋ, ਬਾਦਲ ਸਾਹਿਬ ਦੇ ਕੰਮ ਦਿਸਦੇ ਆ ਨਾ ਲੋਕਾਂ ਨੂੰ, ਅੱਜ ਵੀ ਦਿਸਦੇ ਆ। ਤੇ ਇਹਨਾਂ ਨੂੰ ਇਹ ਕਹਿੰਦੇ ਸੀਗੇ ਕਿ ਅਸੀਂ ਇਹ ਇਸ਼ਤਿਹਾਰ ਨਹੀਂ ਲਾਵਾਂਗੇ, ਉਹ ਲਾਵਾਂਗੇ, ਤੇ ਹੁਣ ਇਸ਼ਤਿਹਾਰਾਂ ਸਭ ਤੋਂ ਵੱਧ ਤਾਂ ਇਹੀ ਲਵਾ ਰਹੇ ਆ ਇਸ਼ਤਿਹਾਰ, ਪਬਲਿਸਿਟੀ ਇਹੀ ਕਰਵਾ ਰਹੇ ਆ। ਕੀ ਲੋੜ ਹੈ ਜੀ? ਇਹ ਕਹਿੰਦੇ ਸੀ ਅਸੀਂ ਵੀ ਆਈ ਪੀ ਕਲਚਰ ਖਤਮ ਕਰਾਂਗੇ, ਮੈਨੂੰ ਦੱਸੋ ਵੀ ਆਈ ਪੀ ਕਲਚਰ ਕਿਹੜਾ? ਸਭ ਤੋਂ ਵੱਧ ਤਾਂ ਇਹਨਾਂ ਕੋਲੇ ਹੈ ਵੀ ਆਈ ਪੀ ਕਲਚਰ। ਆਮ ਇਨਸਾਨ ਹੈ ਤੇ ਫਿਰ ਆਮ ਇਨਸਾਨਾਂ ਵਾਂਗੂ ਅਸੀਂ ਲੋਕਾਂ 'ਚ ਰਹੀਏ, ਲੋਕਾਂ 'ਚ ਰਹੀਏ। ਸਾਨੂੰ ਲੋਕਾਂ 'ਚ ਅੱਜ ਵੀ ਇਹ ਜਾਣ ਆਮ ਇਨਸਾਨ ਵਾਂਗੂ ਜਾਣ, ਜੇ ਇਨਸਾਨ ਆਮ ਇਨਸਾਨ ਵਾਂਗੂ ਕੰਮ ਕੀਤੇ ਹੋਣਗੇ ਤਾਂ ਜਾਣਗੇ ਨਾ ਜੀ, ਨਹੀਂ ਜਾਣਗੇ, ਕਿਉਂਕਿ ਇਹਨਾਂ ਨੂੰ ਪਤਾ ਲੱਗ ਚੁੱਕਿਆ ਕਿ ਝੂਠ ਬੋਲ ਕੇ ਕੁਝ ਦੇਰ ਲਈ ਗੁੰਮਰਾਹ ਕੀਤਾ ਜਾ ਸਕਦਾ, ਸਦਾ ਇਹ ਗੱਲਾਂ ਰਹਿੰਦੀਆਂ ਨਹੀਂ।
ਬੰਦੀ ਸਿੰਘਾਂ ਦਾ ਮੁੱਦਾ ਅਤੇ ਨਾਲ ਦੀ ਨਾਲ ਕਿਸਾਨਾਂ ਦੇ ਜਿਹੜੇ ਮੁੱਦੇ ਨੇ, ਉਹ ਅਕਾਲੀ ਦਲ ਜਿਹੜਾ ਹੈਗਾ ਉਹਦੇ ਚੁਣਾਵ ਪ੍ਰਚਾਰ ਦਾ ਹਿੱਸਾ ਹੋਣਗੇ?
ਜੀ ਬਿਲਕੁਲ ਜੀ, ਗੱਲ ਇਹ ਹੈ ਵੀ ਇਹ ਮੁੱਦਾ ਬਹੁਤ ਸੰਜੀਦਾ ਮੁੱਦਾ ਹੈਗਾ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਪੰਥ ਹਿਤੈਸ਼ੀ ਔਰ ਸਿੱਖੀ ਨੂੰ ਬਰਕਰਾਰ ਰੱਖਣ ਦੇ ਵਿੱਚ ਇਸ ਨੇ ਅਹਿਮ ਰੋਲ ਅਦਾ ਕੀਤਾ ਔਰ ਬਹੁਤ ਸਾਰੀਆਂ ਕੁਰਬਾਨੀਆਂ ਵੀ ਦਿੱਤੀਆਂ ਨੇ। ਬੰਦੀ ਜਿਹੜਾ ਬੰਦੀ ਸਿੰਘਾਂ ਦੀ ਦਾ ਮਸਲਾ ਹੈ, ਇੱਕ ਬਹੁਤ ਗੰਭੀਰ ਮਸਲਾ ਹੈ। ਜਦੋਂ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਹੈ, ਉਹਨਾਂ ਨੂੰ ਉਹਨਾਂ ਨੇ ਉਸ ਤੋਂ ਵੀ ਵੱਧ ਸਜ਼ਾਵਾਂ ਕੱਟ ਲਈਆਂ, ਫਿਰ ਕਿਉਂ ਨਹੀਂ ਛੱਡਦੇ? ਇਹ ਮਨੁੱਖੀ ਅਧਿਕਾਰਾਂ ਦਾ ਹਨਨ ਨਹੀਂ?
ਦੂਜੀ ਗੱਲ ਇਹ ਕਿ ਐਨ ਐਸ ਏ ਇਹਨਾਂ ਨੇ ਲਾ ਦਿੱਤੀ ਹੈਗੀ ਆ ਨੌਜਵਾਨਾਂ ਤੇ, ਉਹ ਵੀ ਇੱਕ ਬੜਾ ਵੱਡਾ ਮੁੱਦਾ ਹੈਗਾ ਵੀ ਕੀ ਇਹਨਾਂ ਨੂੰ ਸਾਡੇ ਤੋਂ ਕਿਉਂ ਡਰ ਲੱਗਦਾ, ਕਿਉਂ ਡਰਦੇ ਨੇ ਇਹ ਸਾਡੇ? ਸਿਰਫ ਸਾਡੀ ਸੋਚ ਇਹ ਹੈ ਕਿ ਅਸੀਂ ਭੈ ਕਾਹੂ ਕੋ ਦੇਤ ਨਹੀਂ, ਨਾ ਭੈ ਮਾਨਤ ਆਨ। ਅਸੀਂ ਕਿਸੇ ਨੂੰ ਨਾ ਤਾਂ ਡਰਾਉਂਦੇ ਹਾਂ, ਪਰ ਡਰਦੇ ਵੀ ਨਹੀਂ। ਸੋ ਇਸ ਕਰਕੇ ਇਹ ਇਹਨਾਂ ਤੋਂ ਸਾਡੇ ਤੋਂ ਪਤਾ ਨਹੀਂ ਕਿਉਂ ਘਬਰਾਉਂਦੇ ਨੇ, ਜਦ ਕਿ ਸਾਡੀ ਫਿਲਾਸਫੀ ਸਿੱਧੀ ਹੈ, ਗੁਰੂ ਨਾਨਕ ਪਾਤਸ਼ਾਹ ਦੀ ਫਿਲਾਸਫੀ ਤੇ ਚੱਲਦੇ ਹਾਂ ਕਿ ਨੇਕੀ ਕਰੋ ਤੇ ਕਿਰਤ ਕਰੋ, ਵੰਡ ਛਕੋ। ਇਹ ਸਿੱਧੀ ਜਿਹੀ ਫਿਲਾਸਫੀ ਹੈ। ਸ਼੍ਰੋਮਣੀ ਅਕਾਲੀ ਦਲ ਇਹ ਤੇ ਪਹਿਰਾ ਦਿੰਦਾ ਜੀ।
ਤੁਹਾਡਾ ਹਲਕਾ ਹੈ, ਬਰਗਾੜੀ ਕੇਸ ਹੋਇਆ ਸੀਗਾ, ਉਹ ਅੱਜ ਵੀ ਉਹਦੇ ਜਿਹੜੇ ਜ਼ਖਮ ਹੈ ਅੱਲੇ ਨੇ, ਪਰ ਉਸ ਨੂੰ ਲੈ ਕੇ ਅਕਾਲੀ ਦਲ ਜਿਹੜਾ ਹੈਗਾ, ਮਤਲਬ ਕਿ ਵਿਰੋਧੀ ਕਹਿੰਦੇ ਨੇ ਅਕਾਲੀ ਦਲ ਬਰਗਾੜੀ ਕਰਕੇ ਲੋਕੀ ਜਿਹੜੇ ਹੈਗੇ ਨੇ ਉਹ ਪੇਂਡੂ ਲੋਕ ਨੇ, ਅਕਾਲੀ ਦਲ ਨੂੰ ਮੂੰਹ ਨਹੀਂ ਲਗਾਉਣਗੇ।
ਦੇਖੋ, ਇਸ ਤਰ੍ਹਾਂ ਹੈ ਗੱਲ ਕਿ ਸੱਚ ਸਾਹਮਣੇ ਆ ਚੁੱਕਿਆ ਲੋਕਾਂ ਦੇ। ਹੁਣ ਪਹਿਲਾਂ ਇਹ ਸਰਕਾਰਾਂ ਨੇ, ਕਾਂਗਰਸ ਤੇ ਆਪ ਨੇ ਇਹ ਇੱਕ ਮੁੱਦਾ ਜਾਣਬੁੱਝ ਕੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਆਪ ਉਠਾਇਆ। ਉਹ ਹੁਣ ਸੱਚ ਸਾਹਮਣੇ ਆ ਗਿਆ। ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਮਿਲ ਜਾਣਗੀਆਂ, ਤੇ ਜੇ ਕੋਈ ਦੋਸ਼ੀ ਹੈ ਤਾਂ ਸਾਨੂੰ ਦੱਸਣ, ਫਿਰ ਅਸੀਂ ਮਤਲਬ ਇਸ ਗੱਲ ਦੇ ਲਈ ਪੂਰੇ ਪਹਿਰਾ ਦਿੰਦੇ ਹਾਂ ਵੀ ਹਾਂ, ਦੋਸ਼ੀਆਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਅਕਾਲੀ ਦਲ ਹਮੇਸ਼ਾ ਇਸ ਤੇ ਪਹਿਰਾ ਦਿੰਦਾ ਹੈ ਕਿ ਜਿਹੜਾ ਦੋਸ਼ੀ ਹੈ, ਜਿਹਨੇ ਕੋਈ ਕੀਤੀ ਹੈ ਬੇਅਦਬੀ, ਉਹ ਤਾਂ ਉਹਦੇ ਤੇ ਪਹਿਰਾ ਦਿਓ। ਹੁਣ ਕਿੰਨੀਆਂ ਬੇਅਦਬੀਆਂ ਹੋ ਰਹੀਆਂ ਸਰਕਾਰ ਦੇ ਵਿੱਚ, ਕਿੰਨੀਆਂ ਹੋਈਆਂ, ਸਾਰਾ ਕੁਝ ਔਨ ਫੈਕਟਸ ਨੇ। ਦੱਸੋ ਹੁਣ ਕਿ ਕੌਣ ਕਰਵਾ ਰਿਹਾ?
ਤੇਰਾਂ ਜ਼ੀਰੋ ਮੁੱਖ ਮੰਤਰੀ ਕਹਿੰਦੇ ਇਸ ਵਾਰ ਪੰਜਾਬ 'ਚ ਤੇਰਾਂ ਜ਼ੀਰੋ, ਕਿਸੇ ਨੂੰ ਕੋਈ ਸੀਟ ਨਹੀਂ ਮਿਲਣੀ, ਸਿਰਫ ਆਮ ਆਦਮੀ ਪਾਰਟੀ ਜਿੱਤਣੀ ਹੈ।
ਮੈਂ ਸਮਝਦਾ ਕਿ ਇਸ ਤੋਂ ਵੱਡਾ ਕੋਈ ਝੂਠ ਹੋਰ ਨਹੀਂ ਹੋ ਸਕਦਾ।
ਤੇ ਤੁਸੀਂ ਆਪਣੇ ਹਲਕੇ ਦੇ ਲੋਕਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਕਿ ਦੇਖੋ, ਇਹ ਪੰਜਾਬ ਜਿਹੜਾ ਹੈ ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ ਹੈ। ਇਹ ਇੱਥੇ ਮਾਹੌਲ ਕਿੱਡਾ ਵਧੀਆ ਮਾਹੌਲ ਸੀ ਤੇ ਕਿੱਡਾ ਬੁਰਾ ਮਾਹੌਲ ਜਿਹੜਾ ਹੈ, ਖਤਰਨਾਕ ਮਾਹੌਲ ਬਣਾ ਦਿੱਤਾ ਗਿਆ। ਇਹ ਮੈਂ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ ਕਿ ਜੇ ਆਪਾਂ ਪੰਜਾਬ ਨੂੰ ਬਚਾਉਣਾ ਹੈ, ਜੇ ਆਪਾਂ ਪੰਜਾਬ ਨੂੰ ਪਿਆਰ ਕਰਦੇ ਹਾਂ, ਜੇ ਅਸੀਂ ਸੰਜੀਦਾ ਪਿਆਰ ਵਾਸਤੇ, ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰੋ। ਸ਼੍ਰੋਮਣੀ ਅਕਾਲੀ ਦਲ ਹੀ ਇੱਕ ਇਹੋ ਜਿਹੀ ਪਾਰਟੀ ਹੈ, ਜਿਹੜੀ ਖੇਤਰੀ ਪਾਰਟੀ ਹੈ, ਜਿਹੜੀ ਪੰਜਾਬ ਵਾਸਤੇ ਬਿਲਕੁਲ ਸਿੰਸੀਅਰ ਹੈ, ਜਿਸ ਨੂੰ ਪੰਜਾਬ ਦੇ ਹਰ ਦਰਦ ਦਾ ਪਤਾ ਹੈ, ਉਸ ਦਾ ਅਹਿਸਾਸ ਵੀ ਹੈ। ਇਹੀ ਅਪੀਲ ਕਰਨੀ ਚਾਹੁੰਦਾ ਕਿ ਹੁਣ ਨਾ ਕਿਤੇ ਕਿਸੇ ਦੇ ਉਹਦੇ ਵਿੱਚ ਆ ਜਿਆ ਜੇ, ਕਿਸੇ ਉਹਦੇ ਵਿੱਚ ਲੋਕਾਂ ਦੇ ਭਰਮ, ਕਿਸੇ ਪਾਰਟੀਆਂ ਦੇ ਭਰਮ 'ਚ ਨਾ ਆਇਓ, ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ। ਤਾਂ ਤੁਸੀਂ ਦੇਖੋਗੇ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਇੱਕ ਇਹੋ ਜਿਹੀ ਟੀਮ ਹੁਣ ਬਣਾਈ ਹੈ ਸੇਵਾਦਾਰਾਂ ਦੀ, ਜਿਨ੍ਹਾਂ ਨੇ ਸੰਜੀਦਗੀ ਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਵਿਚਰਨਾ ਔਰ ਉਹਨਾਂ ਦੀ ਸੇਵਾ ਕਰਨੀ ਹੈ ਔਰ ਇਹ ਜਿਹੜੀਆਂ ਬੁਰਾਈਆਂ ਨੇ ਸਮਾਜ ਵਿੱਚ, ਉਹਨਾਂ ਨੂੰ ਦੂਰ ਕਰਨ ਦੇ ਲਈ ਉਹਨਾਂ ਨੇ ਸੰਜੀਦਗੀ ਦੇ ਨਾਲ ਕੰਮ ਕਰਨਾ। ਇਹ ਕੁਝ ਦੇਰ ਦੇ ਵਿੱਚ ਤੁਸੀਂ ਦੇਖੋਗੇ।
ਰਾਜਵਿੰਦਰ ਜੀ, ਜੀ ਮੀਡੀਆ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਇਹ ਸੀ ਰਾਜਵਿੰਦਰ ਸਿੰਘ ਜੀ, ਜਿਹੜੇ ਕਿ ਬਾਬਾ ਫਰੀਦ ਦੀ ਧਰਤੀ ਫਰੀਦਕੋਟ ਤੋਂ ਉਮੀਦਵਾਰ ਨੇ ਤੇ ਕਹਿੰਦੇ ਨੇ ਅਕਾਲੀ ਦਲ ਜਿਹੜਾ ਹੈਗਾ ਉਹ ਪੰਜਾਬ ਦੀ ਆਪਣੀ ਪਾਰਟੀ ਹੈ, ਫੈਸਲਾ ਲੈਣ ਵਾਸਤੇ ਦਿੱਲੀ ਜਾਣ ਦੀ ਜ਼ਰੂਰਤ ਨਹੀਂ, ਸਿਰਫ ਪੰਜਾਬ ਤੋਂ ਫੈਸਲਾ ਹੁੰਦਾ ਹੈ। ਤੇ ਜੋ ਕੰਮ ਅੱਜ ਦਿਖ ਰਹੇ ਨੇ ਉਹ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਕੰਮ ਕੀਤੇ ਹੋਏ ਦਿਖ ਰਹੇ ਨੇ। ਉਹਨਾਂ ਨੂੰ ਪੂਰਾ ਵਿਸ਼ਵਾਸ ਹੈ ਕਿ ਇਸ ਵਾਰ ਜਿਹੜੇ ਲੋਕ ਨੇ ਉਹ ਅਕਾਲੀ ਦਲ ਨੂੰ ਬਹੁਮਤ ਦੇਣਗੇ ਤੇ ਉਹਨਾਂ ਨੂੰ ਜਿਤਾ ਕੇ ਸੰਸਦ ਵਿੱਚ ਭੇਜਣਗੇ। ਅੱਜ ਦੇ ਅ- ਅਖਾੜਾ ਏ ਵੀਹ ਸੌ ਚੌਵੀ ਵਿੱਚ ਮੈਨੂੰ ਮਨੋਜ ਜੋਸ਼ੀ ਨੂੰ ਦਿਓ ਇਜਾਜ਼ਤ। ਅਗਲੇ ਵਾਰੀ ਤੁਹਾਨੂੰ ਕਿਸੇ ਹੋਰ ਉਮੀਦਵਾਰ ਨਾਲ ਕਰਾਵਾਂਗੇ ਰੂਬਰੂ।